ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਉਹਨਾਂ ਸਾਰੇ ਨੌਜਵਾਨਾਂ ਲਈ ਹੈ ਜੋ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰ ਰਹੇ ਹਨ, ਕਾਲਜ ਪਾਸ ਕਰਕੇ ਨੌਕਰੀ ਵਿੱਚ ਜਾਂ ਆਪਣੇ ਕਾਰੋਬਾਰ ਵਿੱਚ ਕਦਮ ਰੱਖ ਰਹੇ ਹਨ। ਇਸ ਉਮਰ 'ਚ ਪੈਸੇ ਦੀ ਅਹਿਮੀਅਤ ਤਾਂ ਪਤਾ ਹੁੰਦੀ ਆ, ਪਰ ਉਸ ਨੂੰ ਸੰਭਾਲਣਾ ਸਿੱਖਣਾ ਔਖਾ ਲੱਗਦਾ ਹੈ। ਇਸ ਲਈ ਅੱਜ ਅਸੀਂ ਗੱਲ ਕਰਾਂਗੇ ਨੌਜਵਾਨਾਂ ਲਈ ਪੈਸਾ ਸੰਭਾਲਣ ਦੇ ਜ਼ਰੂਰੀ ਦਸ ਟਿਪਸ ਜੋ ਤੁਹਾਡੀ ਆਉਣ ਵਾਲੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹਨ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨੰਬਰ ਇੱਕ, ਬਜਟ ਬਣਾਉਣਾ ਸਿੱਖੋ। ਸਭ ਤੋਂ ਪਹਿਲੀ ਗੱਲ ਹੈ, ਜਦੋਂ ਵੀ ਤੁਹਾਡੇ ਕੋਲ ਪੈਸਾ ਆਉਂਦਾ ਹੈ, ਚਾਹੇ ਉਹ ਤਨਖਾਹ ਹੋਵੇ ਜਾਂ ਜੇਬ ਖਰਚ, ਉਸ ਦਾ ਇੱਕ ਬਜਟ ਜ਼ਰੂਰ ਬਣਾਓ। ਤੇ ਹੁਣ ਬਜਟ ਬਣਾਉਣਾ ਕਿਵੇਂ ਹੈ? ਆਪਣੀ ਆਮਦਨ ਅਤੇ ਖਰਚਿਆਂ ਦੀ ਲਿਸਟ ਤਿਆਰ ਕਰੋ। ਹਫ਼ਤੇ ਜਾਂ ਮਹੀਨੇ ਦਾ ਟੀਚਾ ਰੱਖੋ। ਬਿਨਾਂ ਲੋੜ ਵਾਲੇ ਖਰਚੇ ਕੱਟੋ। ਬਜਟ ਤੁਹਾਡੀ ਜ਼ਿੰਦਗੀ ਦੀ ਲਕੀਰ ਬਣਾਉਂਦਾ ਹੈ ਜਿਸ ਤੇ ਤੁਸੀਂ ਸੰਭਲ ਕੇ ਤੁਰ ਸਕਦੇ ਹੋ। ਨੰਬਰ ਦੋ, ਬਚਤ ਨੂੰ ਆਦਤ ਬਣਾ ਲਵੋ। ਜੋ ਵੀ ਆਮਦਨ ਹੋਵੇ, ਉਸ ਵਿੱਚੋਂ ਘੱਟੋ ਘੱਟ ਵੀਹ ਪਰਸੈਂਟ ਬਚਤ ਕਰੋ। ਇਹ ਰਾਸ਼ੀ ਤੁਹਾਡੇ ਭਵਿੱਖ ਵਿੱਚ ਬਹੁਤ ਕੰਮ ਆਉਂਦੀ ਹੈ। ਬਚਤ ਲਈ ਕੀ ਕੀ ਟਿਪਸ ਹਨ? ਤੁਸੀਂ fixed deposit, F D, recurring deposit ਜਾਂ ਮਿਊਚੁਅਲ ਫੰਡ ਦੀ ਵਰਤੋਂ ਕਰੋ। ਇੱਕ ਅਲੱਗ ਖਾਤਾ ਖੋਲ੍ਹੋ ਜੋ ਸਿਰਫ ਬਚਤ ਲਈ ਹੋਵੇ। ਆਪਣੇ ਆਪ ਨੂੰ ਪਹਿਲਾਂ ਤਨਖਾਹ ਦਿਓ। ਇਹਦਾ ਮਤਲਬ ਹੈ ਕਿ ਪਹਿਲਾਂ ਬਚਤ ਕਰੋ, ਫਿਰ ਖਰਚ ਕਰੋ। ਨੰਬਰ ਤਿੰਨ, ਕਰਜ਼ਾ ਸੰਭਾਲ ਕੇ ਲਵੋ। ਨੌਜਵਾਨ ਅਕਸਰ ਕ੍ਰੈਡਿਟ ਕਾਰਡ ਜਾਂ ਲੋਨ ਦੇ ਝਾਂਸੇ ਵਿੱਚ ਆ ਜਾਂਦੇ ਹਨ। ਕਰਜ਼ਾ ਲੈਣ ਤੋਂ ਪਹਿਲਾਂ ਸੋਚੋ, ਕੀ ਇਹ ਕਰਜ਼ਾ ਲੈਣਾ ਜ਼ਰੂਰੀ ਹੈ? ਕੀ ਤੁਹਾਡੇ ਕੋਲ ਰੀਪੇਮੈਂਟ ਦੀ ਯੋਜਨਾ ਹੈ? ਕੀ ਇਹ ਉਧਾਰ ਤੁਹਾਡੀ ਆਮਦਨ ਤੋਂ ਵੱਧ ਕੇ ਤਾਂ ਨਹੀਂ? ਅਸਲ ਤਾਕਤ ਕਰਜ਼ਾ ਲੈਣਾ ਨਹੀਂ, ਕਰਜ਼ਾ ਨਾ ਲੈਣਾ ਹੁੰਦਾ। ਨੰਬਰ ਚਾਰ, ਆਮਦਨ ਦੇ ਹੋਰ ਸਰੋਤ ਬਣਾਓ, ਕਿਉਂਕਿ ਸਿਰਫ ਇੱਕ ਤਨਖਾਹ ਉੱਤੇ ਨਿਰਭਰ ਰਹਿਣਾ ਅਕਲਮੰਦੀ ਨਹੀਂ। ਨੌਜਵਾਨ ਹੋਣ ਦੇ ਨਾਤੇ ਤੁਸੀਂ ਹੋਰ ਵੀ ਸਿੱਖ ਸਕਦੇ ਹੋ। Freelancing, online course, stock market, YouTube blogging, digital marketing, freelancing, video graphic design, YouTube channel, affiliate marketing. ਹਮੇਸ਼ਾ ਕੋਸ਼ਿਸ਼ ਕਰੋ ਕਿ ਤੁਹਾਡੀ ਆਮਦਨ ਦੇ ਦੋ ਜਾਂ ਤਿੰਨ ਸਰੋਤ। ਨੰਬਰ ਪੰਜ, ਪੈਸੇ ਬਾਰੇ ਪੜ੍ਹਨਾ ਸ਼ੁਰੂ ਕਰੋ। ਪੈਸੇ ਦੀ ਸਮਝ ਇੱਕ ਵਿੱਦਿਆ ਹੈ। ਜਿੰਨਾ ਤੁਸੀਂ ਪੜ੍ਹੋਗੇ, ਉਨੀ ਸਮਝ ਵਧੇਗੀ। ਪਾਠ ਪੜ੍ਹਨ ਲਈ ਕੁਝ ਚੰਗੀਆਂ ਕਿਤਾਬਾਂ ਜਿਵੇਂ Rich Dad Poor Dad, The Psychology of Money, Think and Grow Rich, videos, podcasts, reels, ਜਿੱਥੋਂ ਵੀ ਸਿੱਖ ਸਕਦੇ ਹੋ ਉੱਥੋਂ ਸਿੱਖੋ। ਨੰਬਰ ਛੇ, ਲੰਬੇ ਸਮੇਂ ਵਾਲੀਆਂ ਯੋਜਨਾਵਾਂ ਬਣਾਓ। ਨੌਜਵਾਨੀ ਵਿੱਚ ਹਰ ਕੋਈ ਸੋਚਦਾ ਹੈ ਕਿ ਹੁਣ ਤਾਂ ਬਹੁਤ ਸਮਾਂ ਹੈ, ਪਰ ਜ਼ਿੰਦਗੀ ਬਹੁਤ ਤੇਜ਼ੀ ਨਾਲ ਬਦਲਦੀ ਹੈ। ਇਸ ਲਈ ਲੰਬੇ ਸਮੇਂ ਲਈ ਵਿਚਾਰ ਕਰੋ। ਆਪਣੇ ਆਪ ਤੋਂ ਪੁੱਛੋ, ਮੈਂ ਅਗਲੇ ਪੰਜ ਸਾਲਾਂ 'ਚ ਕਿੱਥੇ ਹੋਣਾ ਚਾਹੁੰਦਾ ਹਾਂ? ਕੀ ਮੈਨੂੰ ਘਰ ਲੈਣਾ ਚਾਹੀਦਾ ਹੈ? ਕੀ ਮੈਨੂੰ ਕਾਰੋਬਾਰ ਸ਼ੁਰੂ ਕਰਨਾ ਚਾਹੀਦਾ ਹੈ? ਇੱਕ ਟੀਚਾ ਬਣਾਓ ਅਤੇ ਉਸ ਹਿਸਾਬ ਨਾਲ ਪੈਸਾ ਸੰਭਾਲੋ। ਨੰਬਰ ਸੱਤ, ਐਮਰਜੈਂਸੀ ਫੰਡ ਬਣਾਓ।
ਜ਼ਿੰਦਗੀ ਅਣਪੇਖੀ ਹੋ ਸਕਦੀ ਹੈ। ਨੌਕਰੀ ਜਾਂ ਗਲਤ ਹਾਲਾਤਾਂ ਕਾਰਨ ਕਿਸੇ ਵੀ ਸਮੇਂ ਨੌਕਰੀ ਜਾ ਸਕਦੀ ਹੈ ਜਾਂ ਕੋਈ ਵੀ ਗਲਤ ਹਾਲਾਤ ਕਦੇ ਵੀ ਪੈਦਾ ਹੋ ਸਕਦੇ ਹਨ। ਇਸ ਲਈ ਘੱਟੋ ਘੱਟ ਤਿੰਨ ਤੋਂ ਛੇ ਮਹੀਨੇ ਦੀ ਤਨਖਾਹ ਜਿੰਨੀ ਰਾਸ਼ੀ ਐਮਰਜੈਂਸੀ ਫੰਡ ਵਿੱਚ ਰੱਖੋ। ਇਹ ਪੈਸਾ ਕਿਸੇ ਡਿਜ਼ਾਸਟਰ ਜਾਂ ਕਿਸੇ ਐਮਰਜੈਂਸੀ ਲੋੜ ਲਈ ਹੋਵੇ। ਕਦੇ ਵੀ ਐਮਰਜੈਂਸੀ ਫੰਡ ਨੂੰ ਫਾਲਤੂ ਖਰਚ ਲਈ ਨਾ ਵਰਤੋ। ਨੰਬਰ ਅੱਠ, ਲੋੜਾਂ ਅਤੇ ਖੁਆਇਸ਼ਾਂ ਵਿੱਚ ਫਰਕ ਸਮਝੋ। ਨੌਜਵਾਨੀ ਵਿੱਚ ਅਕਸਰ ਅਸੀਂ ਜਿੰਨਾ ਕਮਾਉਂਦੇ ਹਾਂ, ਉਨਾ ਹੀ ਖਰਚ ਕਰ ਦਿੰਦੇ ਹਾਂ। ਕਦੇ ਬ੍ਰਾਂਡਡ ਕੱਪੜੇ, ਕਦੇ ਬ੍ਰਾਂਡਡ ਫੋਨ, ਕਦੇ ਬਾਈਕ ਤੇ ਕਦੇ ਪਾਰਟੀਆਂ। ਖਰਚ ਕਰਨ ਤੋਂ ਪਹਿਲਾਂ ਸੋਚੋ, ਇਹ ਲੋੜ ਹੈ ਜਾਂ ਖੁਆਇਸ਼? ਕੀ ਇਹ ਖਰਚ ਤੁਹਾਨੂੰ ਲੰਬੇ ਸਮੇਂ ਵਿੱਚ ਸਖਤਾਈ ਵਿੱਚ ਪਾ ਸਕਦਾ ਹੈ? ਸਫਲਤਾ ਉਹ ਨਹੀਂ ਜੋ ਤੁਸੀਂ ਵਿਖਾ ਰਹੇ ਹੋ, ਸਫਲਤਾ ਉਹ ਹੈ ਜੋ ਤੁਸੀਂ ਬਚਾ ਰਹੇ ਹੋ। ਨੰਬਰ ਨੌ, ਕ੍ਰੈਡਿਟ ਕਾਰਡ ਨੂੰ ਸਾਵਧਾਨੀ ਨਾਲ ਵਰਤੋ, ਕਿਉਂਕਿ ਕ੍ਰੈਡਿਟ ਕਾਰਡ ਨੌਜਵਾਨਾਂ ਲਈ ਜਾਲ ਬਣ ਸਕਦੀ ਹੈ। ਇਹਦੇ ਲਈ ਕੁਝ ਕੁ ਜ਼ਰੂਰੀ ਟਿਪ। ਕਦੇ ਵੀ ਕ੍ਰੈਡਿਟ ਕਾਰਡ ਦੀ ਵਰਤੋਂ ਕਰਨ ਤੋਂ ਪਹਿਲਾਂ ਜ਼ਰੂਰ ਸੋਚੋ ਕਿ ਜਿੰਨੀ ਲੋੜ ਹੈ, ਸਿਰਫ ਉਨਾ ਹੀ ਖਰਚ ਕਰੋ। ਸਾਰੇ ਬਿੱਲ ਵਕਤ ਤੇ ਭਰੋ। ਵੱਡੇ ਇੰਟਰਸਟ ਤੋਂ ਬਚੋ। ਕ੍ਰੈਡਿਟ ਕਾਰਡ ਸੁਵਿਧਾ ਹੈ, ਪਰ ਜਿੰਨਾ ਪੈਸਾ ਤੁਹਾਡੇ ਕੋਲ ਹੈ, ਉਨਾ ਹੀ ਵਰਤੋ। ਨੰਬਰ ਦਸ, ਸਬਰ ਅਤੇ ਡਿਸਿਪਲਨ ਰੱਖੋ, ਕਿਉਂਕਿ ਪੈਸਾ ਇੱਕ ਦਿਨ ਵਿੱਚ ਨਹੀਂ ਬਣਦਾ, ਇਹ ਸਾਲਾਂ ਦੀ ਮਿਹਨਤ ਅਤੇ ਸਬਰ ਨਾਲ ਬਣਦਾ ਹੈ। ਇਸ ਲਈ ਜ਼ਰੂਰੀ ਹੈ ਰੋਜ਼ ਬੱਚਤ ਕਰੋ, ਆਪਣੇ ਲਕਸ਼ ਨੂੰ ਯਾਦ ਰੱਖੋ, ਲੋਕਾਂ ਨਾਲ ਤੁਲਨਾ ਨਾ ਕਰੋ, ਆਪਣੀ ਰਾਹ ਰੱਖੋ, ਫਲ ਆਪਣੇ ਆਪ ਆ ਜਾਣਗੇ। ਅੰਤ ਵਿੱਚ ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ ਕਿ ਦੋਸਤੋ, ਜੇ ਤੁਸੀਂ ਇਹ ਦਸ ਟਿਪਸ ਆਪਣੇ ਜੀਵਨ ਵਿੱਚ ਲਾਗੂ ਕਰ ਲਏ ਤਾਂ ਵਿਸ਼ਵਾਸ ਕਰੋ, ਤੁਹਾਡਾ ਭਵਿੱਖ ਸੁਨਹਿਰਾ ਹੋਵੇਗਾ। ਨੌਜਵਾਨੀ ਪੈਸਾ ਗੁਆਉਣ ਦੀ ਨਹੀਂ, ਪੈਸਾ ਸਾਂਭਣ ਦੀ ਉਮਰ ਹੁੰਦੀ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਹੜੀ ਟਿਪ ਨੂੰ ਅਪਣਾਉਣ ਜਾ ਰਹੇ ਹੋ। ਬੈਲ ਆਈਕਨ ਦਬਾਓ ਤਾਂ ਜੋ ਅਗਲੀ ਵੀਡੀਓ ਤੁਹਾਡੀ ਨਜ਼ਰ ਤੋਂ ਨਾ ਰਹਿ ਸਕੇ। ਧੰਨਵਾਦ।